पर्वत को उठाना क्या कहना, लक्ष्मण को जिवाना क्या कहना।
पर्वत को उठाना क्या कहना, लक्ष्मण को जिवाना क्या कहना।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਕਿ ਅੱਜ ਸਵੇਰੇ ਪ੍ਰਭਾਤ ਫੇਰੀ ਕੱਢੀ ਗਈ ਆ, ਤੁਹਾਡੇ ਸਕੂਲ ਵਿਖੇ ਪਹੁੰਚੀ ਹੋਈ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲੇ?
ਦੇਖੋ ਜੀ, ਸਾਡੇ ਸਤਿਗੁਰੂ ਪਰਮ ਸੰਤ ਅਦਵੈਤ ਸਰੂਪ ਆਰਤੀ ਦੇਵਾ ਜੀ ਮਹਾਰਾਜ ਜੀ ਦੇ 46ਵੇਂ ਪ੍ਰਕਾਸ਼ ਉਤਸਵ ਦੇ ਵਿੱਚ ਇਹ ਜਿਹੜੀਆਂ ਪ੍ਰਭਾਤ ਫੇਰੀਆਂ ਨੇ, ਇਹ ਕੱਢੀਆਂ ਜਾ ਰਹੀਆਂ ਨੇ। ਇਹ ਰੋਜ਼ਾਨਾ ਸਵੇਰੇ 2 ਵਜੇ ਤੋਂ ਲੈ ਕੇ ਔਰ 6-7 ਵਜੇ ਤੱਕ ਇਹ ਪ੍ਰਭਾਤ ਫੇਰੀ ਜਿਹੜੀ ਹੈ ਚੱਲਦੀ ਹੈ। ਅੱਜ ਐਤਵਾਰ ਦਾ ਦਿਨ ਹੋਣ ਦੇ ਕਾਰਨ ਇਹ ਪ੍ਰਭਾਤ ਫੇਰੀ ਜਿਹੜੇ ਦੂਰ ਦੂਰ ਦੇ ਜਿਹੜੇ ਸਾਡੇ ਸੰਗਤ ਨੇ, ਜਿਹੜੇ ਭਗਤ ਨੇ, ਸੇਵਾਦਾਰ ਨੇ, ਉਹ ਬੁਲਾਉਂਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪ੍ਰਭਾਤ ਫੇਰੀ ਇਹ ਜਾਂਦੀ ਹੈ। ਔਰ ਇਹ ਉਪਰਾਲਾ ਹਰ ਸਾਲ ਜਿਹੜਾ ਹੈ ਉਹ ਚੱਲਦਾ ਹੈ। ਔਰ ਉਸ ਤੋਂ ਬਾਅਦ ਨਰਾਤਿਆਂ ਦੇ ਵਿੱਚ ਹਰ ਰੋਜ਼ ਜਿਹੜੀ ਹੈ ਮਾਤਾ ਦੀ ਚੌਂਕੀ ਜਿਹੜੀ ਹੈ ਮੰਦਿਰ 'ਚ ਲੱਗਦੀ ਹੈ। ਔਰ 5 ਤਰੀਕ ਨੂੰ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਉਤਸਵ ਹੈ ਔਰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ ਉਹਨਾਂ ਦੇ ਪ੍ਰਕਾਸ਼ ਉਤਸਵ ਦੀ। ਔਰ ਉਹਦੇ ਵਿੱਚ ਪਹੁੰਚ ਕੇ ਸਾਰੀ ਸੰਗਤ ਜਿਹੜੀ ਹੈ ਉਹ ਹਾਜ਼ਰੀ ਭਰੇ। ਸਵੇਰ ਦੇ ਟਾਈਮ ਵੀ ਸਾਰੀ ਸੰਗਤ ਜਿਹੜੀ ਹੈ ਪ੍ਰਭਾਤ ਦੇ ਟਾਈਮ ਤੇ ਉੱਠ ਕੇ ਇਸ ਸੇਵਾ ਦੇ ਵਿੱਚ ਹਾਜ਼ਰੀ ਭਰਦੀ ਹੈ। ਹਰ ਇਨਸਾਨ ਦਾ ਫਰਜ਼ ਬਣਦਾ ਹੈ ਪ੍ਰਭਾਤ ਦੇ ਟਾਈਮ ਤੇ ਉੱਠ ਕੇ ਇਹਦੇ ਵਿੱਚ ਆਪਣੀ ਹਾਜ਼ਰੀ ਭਰਨੀ। ਜੇ ਬਾਹਰ ਨਹੀਂ ਕਿਤੇ ਜਾਣਾ ਤੇ ਘਰ ਦੇ ਵਿੱਚ ਹੀ ਪ੍ਰਭਾਤ ਦੇ ਟਾਈਮ ਤੇ ਉੱਠ ਕੇ ਵਾਹਿਗੁਰੂ ਦਾ, ਪਰਮਾਤਮਾ ਦਾ ਜਿਹੜਾ ਨਾਮ ਹੈ, ਸਿਮਰਨ ਜਿਹੜਾ ਉਹ ਕਰਨਾ ਚਾਹੀਦਾ ਹੈ। ਇਹ ਬਹੁਤ ਚੰਗਾ ਸੰਦੇਸ਼ ਹੈ। ਲੋਕਾਂ ਦੇ ਕੰਨਾਂ ਦੇ ਵਿੱਚ ਇਹ ਜਿਹੜੀ ਆਵਾਜ਼ ਜਿਹੜੀ ਹੈ ਸਤਸੰਗ ਦੀ ਪੈਂਦੀ ਹੈ ਔਰ ਸੁਣ ਕੇ ਵੀ ਜਿਹੜਾ ਇਹਦਾ ਬਹੁਤ ਆਨੰਦ ਆਉਂਦਾ ਹੈ।